ਅੱਜ ਮੈਨੂੰ ਲਾਈਵ ਹੋਣਾ ਪਿਆ ਮਜਬੂਰੀ ਥੋੜਾ ਜਿਹਾ ਆ ਆਪਾ ਆਦਮੀ ਪਾਰਟੀ ਆਪਣੇ ਡਿਕਟੇਟਰਸ਼ਿਪ ਦਿੱਲੀ ਵਾਲੇ ਆਪਣੀ ਡਿਕਟੇਟਰਸ਼ਿਪ ਕਰਨਾ ਚਾਹੁੰਦੇ ਆ ਇਹ ਆਪਨਾਪ ਦਿਖਾਉਦੇ ਲੋਕਾਂ ਨੂੰ ਕਹਿੰਦੇ ਵੀ ਅਸੀਂ ਬਹੁਤ ਚੰਗੇ ਕੰਮ ਕਰਦੇ ਆ ਵੀ ਅਸੀਂ ਜੋ ਵੀ ਕਹਿੰਨੇ ਆ ਵੀ ਉਹੀ ਚੰਗਾ ਬਾਕੀ ਸਾਰੇ ਤੁਰੇ ਫਿਰਦੇ ਉਤਰੇ ਸੀਐਮ ਸਾਹਿਬ ਜਦੋਂ ਆਪਾਂ ਪੰਜਾਬ ਦੀ ਗੱਲ ਕਰਦੇ ਨਾ ਆਕੜ ਕੇ ਗੱਲ ਕਰਦੇ ਨਾ ਹਾਰੋ ਬਰਾਬਰ ਇੱਕ ਨਿਗਾਣਾ ਵੇਖ ਨਾ ਕਿ ਵਾਰ-ਵਾਰ ਤੈਨੂੰ ਮੈਂ ਇੱਕੋ ਗੱਲ ਕਹਾਂ ਚੰਗਾ ਨਹੀਂ ਲੱਗਦਾ ਇਹਨਾਂ ਵੀ ਥੱਲੇ ਲਾ ਕੇ ਨਾ ਚੱਲ ਲਾਈਫ ਦੇ ਵਿੱਚ ਸਟੈਂਡ ਜਿਹੜਾ ਉਹ ਜ਼ਰੂਰੀ ਹੁੰਦਾ ਹਰ ਬੰਦੇ ਦਾ ਤੇ ਪੈਚ ਟਾਈਮ ਜਿਹੜਾ ਮਾੜਾ ਚੰਗਾ ਨਿਕਲ ਜਾਂਦਾ ਜੇ ਇਹ ਇੱਕ ਵੋਟ ਖੜ ਸਕਦਾ ਤੇ ਤਾਂ ਹੀ ਤੁਸੀਂ ਮੈਨੂੰ ਟਿਕਟ ਸੱਦ ਕੇ ਦਿੱਤੀ ਸੀ ਮੈਂ ਤੁਹਾਡੇ ਕੋਲ ਨਹੀਂ ਗਿਆ ਤੇ ਤੁਸੀਂ ਅੱਜ ਫੇਰ ਕੋਠੀ ਖਾਲੀ ਕਰਾਉਣ ਆਏ ਹੋ ਮੈਂ ਵਜੂਦਾ ਐਮਐਲਏ ਆ ਜੀ ਸਤਿ ਸ਼੍ਰੀ ਅਕਾਲ ਸਾਰੇ ਭੈਣ ਭਰਾਵਾਂ ਨੂੰ ਜਿੰਨੇ ਵੀ ਹਲਕਾ ਸਨੌਰ ਵਾਸੀ ਚਾ ਪਟਿਆਲਾ ਵਾਸੀ ਜਿੱਥੇ-ਜਿੱਥੇ ਮੇਰੀ ਆਵਾਜ਼ ਜਾਂਦੀ ਆ ਅੱਜ ਮੈਨੂੰ ਲਾਈਵ ਹੋਣਾ ਪਿਆ ਮਜਬੂਰੀ ਨੂੰ ਥੋੜਾ ਜਿਹਾ ਅਸਲ ਭਰਾਵੋ ਜੋ ਆਮ ਆਦਮੀ ਪਾਰਟੀ ਆਪਣੇ ਡਿਕਟੇਟਰਸ਼ਿਪ ਦਿੱਲੀ ਵਾਲੇ ਆਪਣੀ ਡਿਕਟੇਟਰਸ਼ਿਪ ਕਰਨਾ ਚਾਹੁੰਦੇ ਆ ਇਹ ਆਪਣਾਪ ਦਿਖਾਉਂਦੇ ਲੋਕਾਂ ਨੂੰ ਕਹਿੰਦੇ ਵੀ ਅਸੀਂ ਬਹੁਤ ਚੰਗੇ ਕੰਮ ਕਰਦੇ ਆ ਵੀ ਅਸੀਂ ਜੋ ਵੀ ਕਹਿੰਨੇ ਆ ਬਈ ਉਹੋ ਹੀ ਚੰਗਾ ਬਾਕੀ ਸਾਰੇ ਤੁਰੇ ਫਿਰਦੇ ਉਤਰੇ ਵਿੱਚ ਹੀ ਸੀਐਮ ਸਾਹਿਬ ਜਦੋਂ ਆਪਾਂ ਪੰਜਾਬ ਦੀ ਗੱਲ ਕਰਦੇ ਨਾ ਆਕੜ ਕੇ ਗੱਲ ਕਰਦੇ ਨਾ ਸਾਰਾ ਬਰਾਬਰ ਇੱਕ ਨਿਗਾਹ ਨਾਲ ਵੇਖ ਨਾ ਕਿ ਵਾਰ-ਵਾਰ ਤੈਨੂੰ ਮੈਂ ਇੱਕੋ ਗੱਲ ਕਵਾਂ ਚੰਗਾ ਨਹੀਂ ਲੱਗਦਾ ਇਹਨਾਂ ਵੀ ਥੱਲੇ ਲਾ ਕੇ ਨਾ ਚੱਲ ਲਾਈਫ ਦੇ ਵਿੱਚ ਸਟੈਂਡ ਜਿਹੜਾ ਉਹ ਜ਼ਰੂਰੀ ਹੁੰਦਾ ਹੁੰਦਾ ਬੰਦੇ ਦਾ ਤੇ ਟਾਈਮ ਜਿਹੜਾ ਮਾੜਾ ਚੰਗਾ ਨਿਕਲ ਜਾਂਦਾ ਤੁਸੀਂ ਮੈਨੂੰ ਇਹ ਦੱਸੋ ਅੱਜ ਤੁਸੀਂ ਕੋਠੀ ਖਾਲੀ ਕਰਾਉਣ ਆਲੇ ਮੈਂ ਮੌਜੂਦਾ ਐਮਐਲਏ ਮੈਨੂੰ ਲੋਕਾਂ ਨੇ ਚੁਣ ਕੇ ਭੇਜਿਆ ਠੀਕ ਆ ਤੁਸੀਂ ਮੈਨੂੰ ਟਿਕਟ ਦਿੱਤੀ ਤੇ ਤੁਸੀਂ ਉਦੋਂ ਸਾਰਾ ਕੁਝ ਸਰਵੇ ਕਰਾ ਕੇ ਹੀ ਟਿਕਟ ਦਿੱਤੀ ਸੀ ਤੁਹਾਨੂੰ ਪਤਾ ਹੀ ਵੀ ਆਜਾਦ ਬੰਦਾ ਜੇ ਇਹਨੇ ਵੋਟ ਖੜ ਸਕਦਾ ਤੇ ਤਾਂ ਹੀ ਤੁਸੀਂ ਮੈਨੂੰ ਟਿਕਟ ਸੱਦ ਕੇ ਹੀ ਦਿੱਤੀ ਮੈਂ ਤੁਹਾਡੇ ਕੋਲ ਨਹੀਂ ਗਿਆ ਤੇ ਤੁਸੀਂ ਅੱਜ ਫੇਰ ਕੋਠੀ ਖਾਲੀ ਕਰਾਉਣ ਆਏ ਹੋ ਮੈਂ ਮੌਜੂਦਾ ਐਮਐਲਏ ਹਾਂ ਜੀ ਜਿਹੜਾ ਬੰਦਾ ਹੁਣ ਪੀਆਰਟੀਸੀ ਦਾ ਤੁਸੀਂ ਚੇਅਰਮੈਨ ਲਾਇਆ ਇਹਦੇ ਕੋਲ ਕੋਈ ਸਵਿਧਾਨਿਕ ਅਹੁਦਾ ਨਹੀਂ ਉਹਨੂੰ 50 ਕਿੱਲਾਂ ਦੀ ਤੁਸੀਂ ਕੋਠੀ ਦਿੱਤੀ ਉਹ ਖਾਲੀ ਕਿਉਂ ਨਹੀਂ ਕਰਾਉਂਦੇ ਉੱਥੇ ਗਤੀਵਿਧੀਆਂ ਨਹੀਂ ਮੈਂ ਤੁਹਾਨੂੰ ਫੋਟੋ ਆ ਭੇਜਾਂ ਉਸ ਕੋਠੀ ਦੇ ਵਿੱਚ ਮੀਟਿੰਗਾਂ ਹੁੰਦੀਆਂ ਦੀਆਂ ਉਸ ਕੋਠੀ ਦੇ ਵਿੱਚ ਅ ਸਰਕਾਰੀ ਗਤੀ ਸਿਆਸਤੀ ਗਤੀਵਿਧੀਆਂ ਮੇਰੀਆਂ ਹੁੰਦੀਆਂ ਦੀਆਂ ਦੂਜਾ ਨੰਬਰ ਕੇਜਰੀਵਾਲ ਕੋ ਕਿਹੜਾ ਆਉਦਾ ਵੀ ਪੰਜਾਬ ਦਾ ਕਰਪੂਰਸਰਾ ਹਾਊਸ ਤੁਸੀਂ ਦਿੱਲੀ ਵਾਲਿਆਂ ਨੂੰ ਦਬਾਈ ਬੈਠੇ ਹੋ ਉੱਥੇ ਉਹ ਬੈਠਾ ਆ ਸਰ ਉਹਦੇ ਚ ਉਹ ਉਹਦੇ ਕੋ ਕਿਉਂ ਨਹੀਂ ਖਾਲੀ ਕਰਾਉਂਦੇ ਮੈਂ ਤਾਂ ਐਮਐਲਏ ਆ ਮੇਰਾ ਰਾਈਟ ਬਣਦਾ ਮੈਂ ਉਸ ਕੋਠੀ ਨੂੰ ਰੱਖ ਸਕਦਾ ਜੇ ਮੈਂ ਨਹੀਂ ਰੱਖ ਸਕਦਾ ਫਿਰ ਸੀਐਮ ਵੀ ਨਹੀਂ ਰੱਖ ਸਕਦਾ ਫਿਰ ਕੋ ਮੰਤਰੀ ਨਹੀਂ ਰੱਖ ਸਕਦਾ ਐਮਐਲਏ ਨਹੀਂ ਕੋ ਰੱਖ ਸਕਦਾ ਜੇ ਤੁਹਾਨੂੰ ਮੇਰੀ ਕੋਠੀ ਦੀ ਤਕਲੀਫ ਹੈ ਦادی ਤੇ ਤੇ ਗੱਲ ਆ ਜੇ ਮੈਂ ਜਿੰਨੇ ਵੀ ਮੇਰੇ ਭੈਣ ਭਰਾ ਸੱਜਣ ਮਿੱਤਰਿਆ ਜਿੱਥੇ ਵੀ ਮੇਰੀ ਆਵਾਜ਼ ਜਾਂਦੀ ਆ ਇੱਕ ਤਨ ਵੱਧ ਵਾਰ ਸ਼ੇਅਰ ਕਰੋ ਚਾਹੇ ਪਟਿਆਲੇ ਜ਼ਿਲ੍ਹੇ ਚਾਹੇ ਪਟਿਆਲੇ ਤੋਂ ਬਾਹਰ ਆ ਭਰਾਓ ਗੱਲ ਆ ਵੀ ਇਹ ਬੰਦੇ ਕਰਦੇ ਆ ਡਿਕਟੇਟਰਸ਼ਿਪ ਵੀ ਜਿਹੜਾ ਬੰਦਾ ਆਪਦੇ ਹਲਕੇ ਦੀ ਗੱਲ ਕਰੇ ਪੰਜਾਬ ਦੀ ਗੱਲ ਕਰੇ ਉਹ ਇਹਨਾਂ ਬੰਦਿਆਂ ਨੂੰ ਚੰਗੇ ਨਹੀਂ ਲੱਗਦੇ ਇੱਕ ਬੰਦਿਆਂ ਦਾ ਵੀ ਅਸੀਂ ਜਿਹੜਾ ਬਦਲਾ ਆ ਵੀ ਬਦਲਾ ਦੇ ਵਿੱਚ ਅਸੀਂ ਕਿਸੇ ਦਾ ਮਾੜਾ ਚੰਗਾ ਨਹੀਂ ਕਰਦੇ ਉਹਦੇ ਵਿੱਚ ਇਹ ਗੈਂਗਸਟਰ ਵਾਲਾ ਸਿਸਟਮ ਵੀ ਜਿਹੜੇ ਕਿਸੇ ਤੇ ਚਾਰ ਪਰਚੇ ਚਾਹੇ ਕਿਸੇ ਦੇ ਲੜਾਈ ਝਗੜੇ ਦਾ ਚਾਹੇ ਕਿਸੇ ਦੇ ਦੂਜੇ ਆ ਆਪਨਾ ਆਪ ਵਿਖਾਉਣ ਦੇ ਚੱਕਰ 'ਚ ਉਹਨਾਂ ਨੂੰ ਮਾਰਨ ਦੇ ਚੱਕਰ 'ਚ ਤੋਂ ਸੀ ਵੀ ਇਹਨੂੰ ਵੀ ਮਾਰ ਦੋ ਚੁੱਕ ਕੇ ਤੇ ਉਹਨੂੰ ਵੀ ਮਾਰ ਦੋ ਵੀ ਲੋਕ ਆਖਣਗੇ ਗੈਂਗਸਟਰ ਖਤਮ ਕਰਤੇ ਗੈਂਗਸਟਰ ਉਹ ਆ ਜਿਹੜੇ ਲੋਕਾਂ ਨੂੰ ਤੰਗ ਕਰਦੇ ਆ ਜਿਹੜੇ ਲੋਕਾਂ ਦੇ ਢੀਆਂ ਪੁੱਤ ਜਿਨ੍ਹਾਂ ਨੇ ਕੋ ਮਾਰੇ ਆ ਇਹ ਨਹੀਂ ਦੂਜੇ ਦੂਜਾ ਨੰਬਰ ਹਰ ਇੱਕ ਔਦੇ ਦੀ ਮਰਿਆਦਾ ਹੁੰਦੀ ਆ ਐ ਮੱਲਿਆਂ ਮੈਂ ਮਾਨ ਸਾਹਿਬ ਨਾਇਕ ਆਮਕਰ ਇਹ ਦੇਣੀਆਂ ਪੈਣੀਆਂ ਸਾਰਿਆਂ ਨੂੰ ਸਿਰਫ ਸਾਰ ਰਹਿ ਗੜਾ ਤੁਸੀਂ ਆਨੇ ਆਉਣਾ ਵੀ ਇਹ ਪੱਕੇ ਸਾਰੀ ਉਮਰ ਵਾਸਤੇ ਇੱਥੇ ਰਾਜੇ ਮਹਾਰਾਜੇ ਵੀ ਨਹੀਂ ਰਹੇ ਤੇ ਨਾ ਤੁਸੀਂ ਰਹਿਣਾ ਕੇਜਰੀਵਾਲ ਸਾਹਿਬ ਇੰਨਾ ਸਾੜਦਾ ਕੱਢ ਲਾਈਫ ਦੇ ਵਿੱਚ ਅਤਰਾ ਚੜਾ ਔਬੜੇ ਆਉਦੇ ਆ ਤੇ ਮੈਂ ਤੁਹਾਨੂੰ ਇੱਕੋ ਗੱਲ ਕਰਦਾ ਵੀ ਕੋਰਟ ਚ ਬਹਿਣੀ ਜਾਊ ਹੁਣ ਬਤੂ ਕਿਹੜੇ ਬੇਸ ਤੇ ਹਾਈ ਕੋਰਟ ਸੁਪਰੀਮ ਕੋਰਟ ਵੀ ਕਿਹੜੇ ਬੇਸ ਤੇ ਉੱਥੇ ਕਰਪੂਰਤਲਾ ਹਾਊਸ ਚ ਬੈਠਾ ਜੇ ਤੈਨੂੰ ਮੇਰਾ ਤਕਲੀਬਾ ਦਾ ਕ ਐਮਐਲਏ ਦੀ ਵੀ ਇੱਕ ਐਮਐਲਏ ਨਹੀਂ ਉੱਥੇ ਰਹਿ ਸਕਦਾ ਜੀ ਤੁਹਾਡੇ ਨਾਲ ਤੁਹਾਡੇ ਉਹ ਖਿਲਾਫ ਬੋਲ ਗਿਆ ਤਾਂ ਉਹ ਸਰਕਾਰੀ ਕੋਠੀ ਜਿਹਨਾਂ ਦਾ ਸਾਰਾ ਤੁਹਾਡੇ ਪਿਓ ਦੀ ਨਹੀਂ ਕਿਸੇ ਦੇ ਦੀ ਉਹ ਸਰਕਾਰ ਦੀ ਕੋਠੀ ਆ ਉਹਦੇ 'ਚ ਮੇਰਾ ਹੱਕ ਬਣਦਾ ਐਮਐਲਏ ਦਾ ਉੱਥੇ ਜਿੰਨੇ ਚਿਰ ਮੈਂ ਐਮਐਲਏ ਮੈਂ ਰਹਿ ਸਕਦਾ ਮੇਰੇ ਤੋਂ ਪਹਿਲਾਂ ਚੰਦੂ ਮਾਇਰਾ ਰਿਹਾ ਮੇਰੇ ਤੋਂ ਪਹਿਲਾਂ ਕਈਆਂ ਐਮਐਲਿਆਂ ਕੋਲ ਰਹਿ ਆ ਜਿੱਥੇ ਅੱਜ ਹੜਾਣਾ ਰਹਿੰਦਾ ਆ ਇਲਾਲ ਸਿੰਘ ਕੋ ਕਈ ਸਾਲ ਕੋਠੀ ਰਹੀ ਆ ਹਰ ਇੱਕ ਐਮਐਲਏ ਇੱਕ ਕੋਠੀਆਂ ਰੱਖ ਸਕਦੇ ਆ ਕਿ ਤੁਹਾਨੂੰ ਮੇਰੀ ਕੋਠੀ ਬਾਲੀ ਵੱਢਦੀ ਆ ਬਈ ਇਹਦੇ ਕੋਲ ਕਿਉਂ ਵੀ ਸਾਡੇ ਅੱਗੇ ਬੋਲਿਆ ਕਿਉਂ ਆ ਮੈਂ ਝੁਕਦਾ ਨਹੀਂ ਤੁਹਾਡੇ ਅੱਗੇ ਨਾ ਅੱਜ ਝੁਕਾਂ ਨਾ ਕੱਲ ਝੁਕਾਂ ਕੋਈ ਗੱਲ ਨਹੀਂ ਮੇਰੇ ਕੋਲ ਆਪਦਾ ਵੀ ਘਰ ਆਏਗਾ ਪਰ ਤੂੰ ਨਾ ਛੜਾ ਨਹੀਂ ਸਕਦਾ ਸਾਰੇ ਲੋਕਾਂ ਨੂੰ ਬੇਨਤੀ ਆ ਵੀ ਵੱਧ ਤੋਂ ਵੱਧ ਉੱਥੇ 9 ਸੀ ਪਹੁੰਚੋ ਪਹੁੰਚ ਕੇ ਸਰਕਾਰ ਦਾ ਵਿਰੋਧ ਕਰੋ ਤੇ ਪ੍ਰੈਸ ਵਾਲੇ ਭਰਾਵਾਂ ਨੂੰ ਵੀ ਪੱਤਰਕਾਰਾਂ ਭਰਾਵਾਂ ਨੂੰ ਵੀ ਮੈਂ ਬੇਨਤੀ ਕਰਦਾ ਵੀ ਤੁਸੀਂ ਵੀ ਸਾਰਿਆਂ ਨੇ ਉੱਥੇ ਅੱਜ ਪਹੁੰਚੋ ਤੇ ਜਿਹੜੇ ਦੂਜੀਆਂ ਪਾਰਟੀਆਂ ਦੇ ਚਾਹੇ ਕਾਲੀ ਆ ਕਿ ਹੈ ਕਾਂਗਰਸੀ ਆ ਚਾਹੇ ਬੀਜੇਪੀ ਵਾਲੇ ਜੇ ਤੁਸੀਂ ਅੱਜ ਮੇਰੇ ਨਾਲ ਖੜਦੇ ਹੋ ਤੇ ਕੱਲ ਨੂੰ ਮੈਨੂੰ ਵੀ ਤੁਹਾਨੂੰ ਵੀ ਜਦੋਂ ਲੋੜ ਪਈ ਤੇ ਤੁਹਾਨੂੰ ਪਤਾ ਮੈਂ ਵੀ ਖੜਦਾ ਹਰ ਇੱਕ ਦੇ ਨਾਲ ਸਾਰੇ ਮੇਰੇ ਭਰਾ ਅੱਜ ਮੇਰਾ ਸਾਥ ਦੋ ਮੈਨੂੰ ਲੋੜ ਆ ਤੇ ਇਸ ਸਰਕਾਰ ਨੂੰ ਠੋਕਮਾ ਜਵਾਬ ਦੇ ਸਕੀਏ ਮੈਂ ਪਹਿਲਾਂ ਚੁੱਪ ਸਾਂ ਵਿਚਾਰ ਛੱਡ ਪਰਾਂ ਕਾਦੇ ਵਾਸਤੇ ਇਹਨਾਂ ਦਾ ਫਰੰਟ ਖੋਲਣਾ ਪਰ ਹੁਣ ਤੁਸੀਂ ਮੈਨੂੰ ਫਰੰਟ ਖੋਲਣ ਵਾਸਤੇ ਮਜਬੂਰ ਕਰੋਗੇ ਤੇ ਮੈਂ ਹੁਣ ਫਿਰ ਤੁਹਾਡੀਆਂ ਧੱਜੀਆਂ ਵੀ ਵੇਖੀ ਤਰ੍ਹਾਂ ਕਿ ਤਰ੍ਹਾਂ ੜਾਉਂਦਾ ਕਿੱਥੋਂ ਕਿੱਥੋਂ ਕੀ ਕੀ ਆਉਂਦਾ ਰਿਹਾ ਮੈਂ ਤੁਹਾਨੂੰ ਸਭ ਤੁਹਾਨੂੰ ਦੱਸੂਗਾ ਹੁਣ ਵੀ ਕਿਹੜੇ ਸਾਹ ਬਣਾ ਕੀ ਕਿ ਤੁਹਾਨੂੰ ਸਭ ਨੂੰ ਬੇਨਤੀ ਆ ਵੀ ਉੱਥੇ ਵੱਧ ਤੋਂ ਵੱਧ ਪਹੁੰਚੋ ਪਹੁੰਚ ਕੇ ਤੇ ਸਾਡੇ ਪਰਿਵਾਰ ਦੀ ਮਦਦ ਕਰੋ ਉੱਥੇ ਅੱਜ ਕੋਟੀ ਛੜਾਉਣ ਵਾਸਤੇ ਆਉਣ ਲੱਗੇ ਆ ਤੇ ਸਾਰੇ ਭੈਣ ਭਰਾ ਸੱਜਣ ਮਿੱਤਰ ਸਰਪੰਚ ਐਮ ਸੀ ਜਿਹੜੇ ਵੀ ਹੋਰ ਮੇਰੇ ਭਰਾ ਚਾਹੇ ਕੋਈ ਕਿਸੇ ਕੋਲ ਉਹ ਤਾਂ ਹੈਗਾ ਚਾਹੇ ਨਹੀਂ ਹੈਗਾ ਅੱਜ ਤੁਹਾਡੇ ਭਰਾ ਨੂੰ ਤੁਹਾਡੀ ਲੋੜ ਆ ਤੇ ਤੁਹਾਡੇ ਵਾਸਤੇ ਮੈਂ ਖੜਾ ਸਾਂ ਤੇ ਤੁਹਾਡਾ ਵੀ ਫਰਜ਼ ਬਣਦਾ ਅੱਜ ਇਹਨਾਂ ਤੋਂ ਨਾ ਡਰਦੇ ਹੋਏ ਅੱਜ ਮੇਰੇ ਨਾਲ ਖੜੋ ਉੱਥੇ ਸਾਰੇ ਜਣੇ ਮੇਰੀ ਨੌ ਸੀ ਕੋਠੀ ਦੇ ਵਿੱਚ ਪਹੁੰਚੋ ਤਾਂ ਕਿ ਇਹ ਜਿਹੜਾ ਕੋਠੀ ਛੜਾਉਣ ਦਾ ਹਸਾਬਕਤਾ ਵਿਆ ਇਹਨੂੰ ਇਹ ਨਾ ਕਰ ਸਕਣ ਤੇ ਹੜਾਣੇ ਵਾਲੀ ਕੋਠੀ ਛੜਾਓ ਉਹਦੇ ਕੋਲ ਕੋਈ ਹੁਣ ਸਬੰਧਾਨਿਕ ਅਹੁਦਾ ਨਹੀਂਗਾ ਜੇ ਤੁਹਾਨੂੰ ਮੇਰੇ ਵਾਲੇ ਕੋਠੀ ਵੜਦੀ ਹੈ ਨਾ ਮੈਂ ਤਾਂ ਹੀ ਮੌਜੂਦਾ ਐਮਐਲਏ ਹਾਂ ਮੈਨੂੰ ਪਾਰਟੀ ਚੋਂ ਕੱਢੋ ਮੈਨੂੰ ਸਸਪੈਂਡ ਕਰੋ ਫਿਰ ਜਦੋਂ ਮੇਰੇ ਤੋਂ ਐਮਬੈਲਿਸ਼ਪ ਚੱਲ ਜੂਗੀ ਤਾਂ ਮੈਂ ਤੋਂ ਮੈਂ ਟੱਕਾ ਪੀਏ ਕੋਠੀ ਛੱਡ ਦੂੰਗਾ ਤੇ ਤੁਹਾਨੂੰ ਬੇਨਤੀ ਹੈ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਵੱਧ ਤੋਂ ਵੱਧ ਉੱਤੇ ਪਹੁੰਚੋ ਸასი ਸ਼ਕਲ ਮੇਰੇ ਸਾਰੇ ਭਰਾਵਾਂ ਨੂੰ ਤੇ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਤੇ ਨੌਸੀ ਕੋਠੀ ਪਟਿਆਲਾ ਸਿਵਲ ਲਾਈਨ ਪਹੁੰਚ ਜੂਗਾ